Sukhbir Badal ਬਿਆਨ ਦੇ ਰਹੇ ਨੇ, ਕਹਿੰਦੇ ਕਿ ਚੰਦੂਮਾਜਰਾ ਸਾਹਿਬ ਯਾਰੀਆਂ ਪੁਗਾ ਰਹੇ ਨੇ, ਭਾਜਪਾ ਨਾਲ ਮੀਟਿੰਗਾਂ ਕਰ ਰਹੇ ਨੇ, ਜੰਮੂ ਦੀ ਫੋਟੋ ਲਗਾਤਾਰ ਵਾਇਰਲ ਹੋ ਰਹੀ ਹੈ।
ਖੁਸ਼ੀ ਹੈਗੀ ਸਰ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਪਤਾ ਨਹੀਂ ਕਿਉਂ ਨਹੀਂ ਖੁਸ਼ੀ ਹੋ ਰਹੀ, ਉਹਨਾਂ ਨੂੰ ਪਤਾ ਨਹੀਂ ਕਿਉਂ ਤਕਲੀਫ ਆ ਤੇ ਜੰਮੂ ਦੇ ਪਤਾ ਨਹੀਂ ਕਿਉਂ ਦਰਦ ਹੋ ਰਿਹਾ। ਸਿਰਫ ਮਤਲਬ ਇੱਕ ਹੋਰ ਕੋਈ ਉਹਨਾਂ ਨੂੰ ਬੁਲਾ ਨਹੀਂ ਰਿਹਾ ਤੇ ਜੇ ਸਾਨੂੰ ਕਿਸੇ ਨੇ ਉੱਥੇ ਸਤਿਕਾਰ ਨਾਲ ਚਾਹ ਪਿਲਾਤੀ। ਹੁਣ ਇੱਕ ਵਾਰੀ ਕੈਪਟਨ ਅਮਰਿੰਦਰ ਸਿੰਘ ਜਦੋਂ ਮੁੱਖ ਮੰਤਰੀ ਸੀ ਬਣੇ, ਬਾਹਰ ਗਏ ਸੀ ਕੈਨੇਡਾ, ਪਤਾ ਨਹੀਂ ਅਮਰੀਕਾ, ਤੇ ਪਿੱਛੇ ਖਾਲਸਾ ਜਿੰਦਾਬਾਦ ਲੱਗਿਆ ਹੋਇਆ ਸੀ।
ਹਾਂ ਹਾਂ ਅਗਰ Sukhbir Badal ਪਿੱਛੇ ਹਟਦੇ ਨੇ ਅਕਾਲੀ ਦਲ ਦੇ ਪ੍ਰਧਾਨਗੀ ਤੋਂ, ਤਾਂ ਫਿਰ ਮੁੜ ਤੋਂ ਘਰ ਵਾਪਸੀ ਤੇ ਇਕੱਠੇ ਹੋਣ ਦਾ ਇਰਾਦਾ ਹੈ ਤੁਹਾਡਾ?
ਹੁਣ ਉਹ ਖਾਲਿਸਤਾਨੀ ਥੋੜ੍ਹਾ ਬਣ ਗਏ ਸੀ। ਸੋ ਇਸ ਪਹਿਲੀ ਗੱਲ ਤਾਂ ਘਰ ਵਾਪਸੀ ਦਾ ਤਾਂ ਹੋਵੇ, ਅਸੀਂ ਕਿਤੇ ਗਏ ਨਹੀਂ। ਸਾਡਾ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਵੀ ਜਿਹੜਾ ਪੰਥ ਚਾਹੁੰਦਾ, ਜਥੇਦਾਰ ਸਾਹਿਬਾਨ ਚਾਹੁੰਦੇ ਨੇ, ਜਿਸ ਕਰਕੇ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ, ਉਹਨਾਂ ਨੂੰ ਹੁਣ ਮੰਨ ਲੈਣਾ ਚਾਹੀਦਾ ਵੀ ਉਹ ਕੁਝ ਸਮਾਂ ਪਰੇ ਹੋ ਜਾਣ।
ਪੰਜਾਬ ਦੇ ਕਈ ਮਸਲਿਆਂ ਨੂੰ ਲੈ ਕੇ ਪ੍ਰੇਮ ਸਿੰਘ ਚੰਦੂਮਾਜਰਾ ਵੱਲੋਂ ਆਵਾਜ਼ ਚੁੱਕੀਆਂ ਜਾ ਰਹੀਆਂ ਨੇ। ਝੋਨਾ ਜਿਹੜਾ ਮੰਡੀਆਂ ਵਿੱਚ ਨਹੀਂ ਚੁੱਕਿਆ ਜਾ ਰਿਹਾ, ਉਸ ਨੂੰ ਲੈ ਕੇ ਮੰਡੀਆਂ ਦੌਰਾ ਕੀਤਾ ਤੇ ਨਾਲ ਦੀ ਨਾਲ ਮਾਨਯੋਗ ਗਵਰਨਰ ਸਾਹਿਬ ਨੂੰ ਵੀ ਚਿੱਠੀ ਲਿਖੀ ਹੈ ਕਿ ਜਿਸ ਤਰੀਕੇ ਨਾਲ ਕਿਸਾਨ ਮੰਡੀਆਂ ਦੇ ਵਿੱਚ ਰੁਲ ਰਹੇ ਨੇ, ਤਾਂ ਕਰਕੇ ਹੀ ਜਿਹੜੀ ਇੱਕ ਫਿਕਰ ਪ੍ਰੇਮ ਸਿੰਘ ਚੰਦੂਮਾਜਰਾ ਨੂੰ ਲੱਗੀ ਹੋਈ ਹੈ। ਤਾਂ ਚੰਦੂਮਾਜਰਾ ਸਾਹਿਬ, ਕਿਵੇਂ ਦੇਖਦੇ ਹੋ ਕਿ ਸਰਕਾਰਾਂ ਤੁਹਾਡੀ ਵੀ ਰਹੀਆਂ, ਕਾਂਗਰਸ ਦੀ ਵੀ ਰਹੀ ਹੈ, ਪਰ ਹੁਣ ਦੱਸਿਆ ਜਾ ਰਿਹਾ ਕਿ ਝੋਨਾ ਜਿਹੜਾ ਚੁੱਕਣ ਨੂੰ ਤਿਆਰ ਨਹੀਂ ਹੈ ਪ੍ਰਸ਼ਾਸਨ, ਦੂਜੇ ਪਾਸੇ ਸਰਕਾਰ, ਤੇ ਤੁਸੀਂ ਵੀ ਬੜੀ ਚਿੰਤਾ ਜਤਾਈ ਹੈ, ਗਵਰਨਰ ਸਾਹਿਬ ਨੂੰ ਚਿੱਠੀ ਵੀ ਲਿਖੀ ਹੈ, ਦੌਰਾ ਵੀ ਕੀਤਾ, ਕਿਵੇਂ ਦੀ ਪੋਜੀਸ਼ਨ ਹੈ ਜੀ?
ਦੇਖੋ, ਜੋ ਚਿੰਤਾ ਮੈਨੂੰ ਆ, ਮੈਂ ਸਮਝਦਾ ਪੰਜਾਬ ਦੇ ਹਰ ਵਾਸੀ ਨੂੰ ਆ, ਖਾਸ ਤੌਰ ਤੇ ਕਿਸਾਨਾਂ ਨੂੰ ਆ, ਆੜ੍ਹਤੀਆਂ ਨੂੰ ਆ, ਸ਼ੈਲਰ ਮਾਲਕਾਂ ਨੂੰ ਆ। ਜੋ ਅੱਜ ਹਾਲਾਤ ਪੰਜਾਬ 'ਚ ਬਣੇ ਹੋਏ ਨੇ, ਮੰਡੀਆਂ 'ਚ ਆ ਕੇ ਮੈਂ ਅੱਧੀ ਦਰਜਨ ਮੰਡੀਆਂ ਦਾ ਟੂਰ ਕੱਢ ਕੇ ਆਇਆ।
ਹਾਂਜੀ।
ਤੁਸੀਂ ਹੈਰਾਨ ਹੋਵੋਗੇ, ਨਾ ਤਾਂ ਆੜ੍ਹਤੀ ਬੈਠੇ ਨੇ ਦੁਕਾਨਾਂ 'ਚ, ਨਾ ਸ਼ੈਲਰਾਂ ਵਾਲੇ ਸ਼ੈਲਰ ਕੋਈ ਚੁੱਕਣ ਵਾਸਤੇ ਤਿਆਰ ਆ, ਈਵਨ ਖਰੀਦ ਏਜੰਸੀਆਂ ਵਾਲਾ ਨਹੀਂ ਕੋਈ ਲੱਭ ਰਿਹਾ, ਮਾਰਕੀਟ ਕਮੇਟੀਆਂ ਦੇ ਮੁਲਾਜ਼ਮ ਨਹੀਂ ਕੋਈ ਲੱਭ ਰਹੇ।
ਹੂੰ। ਹੂੰ। ਹਾਂਜੀ।
ਜਾਣੀ ਸੁੰਨ ਸਰਾਂ ਹੋਈ ਪਈ ਆ। ਪਹਿਲੀ ਤਰੀਕ ਤੋਂ ਨਾ ਮੰਡੀਆਂ ਦੇ ਵਿੱਚ ਝੋਨੇ ਦੀ ਖਰੀਦ ਸ਼ੁਰੂ ਹੋਣੀ ਸੀ।
ਹੂੰ।
ਜਿਵੇਂ ਕਹਿੰਦੇ ਆ ਬੂਹੇ ਆਈ ਜੰਝ ਬਿੰਨੋ ਕੁੜੀ ਦੇ ਕੰਨ, ਉਹ ਕੰਮ ਹੋਇਆ। ਮੁੱਖ ਮੰਤਰੀ ਸਾਹਿਬ ਹੁਣ ਮੀਟਿੰਗਾਂ ਸੱਦਦੇ ਫਿਰਦੇ ਨੇ।
ਹੂੰ।
ਮਤਲਬ ਮੁੱਖ ਮੰਤਰੀ ਸਾਹਿਬ ਦੀ ਜੇ ਸਿਹਤ ਖਰਾਬ ਸੀ, ਅਸੀਂ ਉਹਨਾਂ ਦੀ ਸਿਹਤਯਾਬੀ ਲਈ ਅਰਦਾਸ ਵੀ ਕੀਤੀ ਆ, ਚੰਗਾ ਹੋਇਆ ਉਹ ਹਸਪਤਾਲ ਤੋਂ ਬਾਹਰ ਆਏ ਨੇ, ਉਹਨਾਂ ਨੇ ਸ਼ੁਰੂ ਕੀਤਾ। ਪਰ ਮੰਤਰੀ ਤਾਂ ਹੈਗੇ ਸੀ, ਹੋਰ ਅਧਿਕਾਰੀ ਹੈਗੇ ਸੀ, ਕੋਈ ਦਿੱਲੀ ਜਾ ਕੇ ਕੋਈ ਯਤਨ ਤਾਂ ਕਰਦੇ।
ਹੂੰ। ਹੂੰ। ਹੂੰ।
ਉਹ ਤਾਂ ਇਹ ਹੁਣ ਵੀ ਘਰ ਬੈਠ ਕੇ, ਪੰਜਾਬ ਭਵਨ 'ਚ ਬੈਠ ਕੇ ਥੋੜ੍ਹਾ ਮਸਲਾ ਹੱਲ ਹੋਣਾ। ਇਸੇ ਕਰਕੇ ਮੈਂ ਗਵਰਨਰ ਸਾਹਿਬ ਨੂੰ ਚਿੱਠੀ ਲਿਖੀ ਆ ਵੀ ਤੁਸੀਂ ਇੰਟਰਵੀਨ ਕਰੋ, ਤੁਸੀਂ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੇ ਵਿੱਚ ਮੀਡੀਏਟਰ ਬਣ ਕੇ ਮਸਲਾ ਸੌਰਟ ਆਊਟ ਕਰੋ। 5 ਲੱਖ ਮੀਟ੍ਰਿਕ ਟਨ ਚਾਵਲ ਪਿਛਲੇ ਸਾਲ ਦਾ ਪਿਆ, ਹੁਣ ਉਹ ਸ਼ੈਲਰਾਂ ਵਾਲੇ ਕਹਿੰਦੇ ਉਹਦੀ ਸ਼ਾਰਟੇਜ ਜਿਹੜੀ ਵੱਧ ਜਾਣੀ, ਉਹਨੂੰ ਕੌਣ ਭਰਪਾਈ ਕਰੂਗਾ ਉਹਦੀ?
ਹੂੰ।
ਤੇ ਅੱਗੇ ਨੂੰ ਰੱਖਣ ਨੂੰ ਇੱਕ ਥੈਲਾ, ਇੱਕ ਬੋਰੀ ਰੱਖਣ ਨੂੰ ਕਿਸੇ ਸਪੇਸ ਨਹੀਂ ਹੈ।
ਹੂੰ।
ਤੇ ਪੰਜਾਬ ਸਰਕਾਰ ਹੁਣ ਇੱਥੇ ਮੀਟਿੰਗਾਂ ਕਰੀ ਜਾ ਰਹੀ ਹੈ, ਕੀ ਕਰਨਗੇ ਮੀਟਿੰਗਾਂ ਕਰਕੇ?
ਲੱਗਦਾ ਕੇਂਦਰ ਨਾਲ ਰਾਬਤਾ ਕੁਝ ਘੱਟ ਹੈ ਪੰਜਾਬ ਸਰਕਾਰ ਦਾ, ਜਿਸ ਤਰੀਕੇ ਨਾਲ ਕਈ ਮੁਸ਼ਕਲਾਂ ਉਹਨਾਂ ਨੂੰ ਆ ਰਹੀਆਂ ਨੇ ਪੰਜਾਬ ਸਰਕਾਰ ਨੂੰ, ਜਿਵੇਂ ਸੜਕਾਂ ਦੀ ਗੱਲ ਕਰੀਏ, ਕਹਿੰਦੇ ਕਿ ਸਾਡਾ 10,000 ਕਰੋੜ ਰੁਪਈਆ ਕੇਂਦਰ ਰੱਖ ਕੇ ਬੈਠਿਆ, ਦੂਜੇ ਪਾਸੇ ਹੁਣ ਝੋਨਾ ਚੁੱਕਣ ਨੂੰ ਤਿਆਰ ਨਹੀਂ ਹੈ ਕੇਂਦਰ। ਤਾਂ ਇਹ ਚੀਜ਼ਾਂ ਲੱਗਦਾ ਕਿ ਤੁਸੀਂ ਹਮੇਸ਼ਾ ਸਰਕਾਰਾਂ ਦੇ ਵਿੱਚ ਰਾਬਤਾ ਕਾਇਮ ਕਰਕੇ ਰੱਖਦੇ ਸੀ ਕੇਂਦਰ ਨਾਲ, ਪਰ ਹੁਣ ਜਿਹੜੀ ਪੋਜੀਸ਼ਨ ਚੱਲ ਰਹੀ ਹੈ, ਲੱਗਦਾ ਕਿ ਦੋਨਾਂ ਦਾ ਆਪਸੀ ਤਾਲਮੇਲ ਨਹੀਂ ਬਣ ਰਿਹਾ।
ਮੈਂ ਸਮਝਦਾ ਈਗੋਇਜ਼ਮ ਵੀ ਲੱਗ ਰਹੀ ਆ, ਹਉਮੈ ਵੀ ਲੱਗ ਰਹੀ ਆ, ਅਣਜਾਣਤਾ ਵੀ ਲੱਗ ਰਹੀ ਆ, ਇੱਕ ਲਾਪਰਵਾਹੀ ਵੀ ਲੱਗ ਰਹੀ ਆ।
ਔਰ ਮੈਨੂੰ ਇਹ ਲੱਗ ਰਿਹਾ ਵੀ ਜਿਸ ਤਰ੍ਹਾਂ ਦੇ ਇਹਨਾਂ ਨੇ ਹਾਲਾਤ ਬਣਾਏ ਨੇ, ਜਿਵੇਂ ਪੀੜ ਹੀ ਨਹੀਂ ਹੁੰਦੀ, ਚੀਸ ਹੀ ਨਹੀਂ ਹੁੰਦੀ। ਹੁਣ ਸਾਡਾ ਆਰਡੀਐਫ ਰੋਕੀ ਬੈਠੇ ਨੇ। ਤੁਸੀਂ ਇੱਕ ਚਿੱਠੀ ਤੋਂ ਬਿਨਾਂ ਪੰਜਾਬ ਸਰਕਾਰ ਨੇ ਕੋਈ ਯਤਨ ਹੀ ਨਹੀਂ ਕੀਤਾ। ਹੋਰ ਤਾਂ ਹੋਰ ਨੀਤੀ ਆਯੋਗ ਦੀ ਮੀਟਿੰਗ 'ਚ ਮੁੱਖ ਮੰਤਰੀ ਸਾਹਿਬ ਨਹੀਂ ਗਏ। ਹੁਣ ਅਦਾਲਤ ਦੇ ਵਿੱਚ ਜੇ ਵਕੀਲ ਹੀ ਨਹੀਂ ਜਾਊਗਾ ਤਾਂ ਜੱਜ ਦੱਸੋ ਕਿਵੇਂ ਫੈਸਲਾ ਹੱਕ 'ਚ ਕਰੇਗਾ? ਜਿੱਥੇ ਕਿਤੇ ਪ੍ਰਧਾਨ ਮੰਤਰੀ ਮਿਲ ਸਕਦੇ ਸੀ, ਉੱਥੇ ਵੀ ਨਹੀਂ ਗਏ। ਤਾਂ ਵੈਸੇ ਤਾਂ ਵਿਸ਼ੇਸ਼ ਤੌਰ ਤੇ ਜਾਣਾ ਚਾਹੀਦਾ ਸੀ ਮੁੱਖ ਮੰਤਰੀ ਸਾਹਿਬ ਨੂੰ, ਟਾਈਮ ਲੈ ਕੇ ਜਾਣਾ ਚਾਹੀਦਾ ਸੀ, ਮੰਤਰੀ ਭੇਜਦੇ, ਅਧਿਕਾਰੀ ਭੇਜਦੇ। ਇਹ ਤਾਂ ਭੇਜ ਹੀ ਨਹੀਂ ਰਹੇ। ਜਿਵੇਂ ਘਰ ਬੈਠਿਆਂ ਨੂੰ ਹੁਣ ਇੱਥੇ ਮੀਟਿੰਗਾਂ ਕਰੀ ਜਾਣਗੇ ਪੰਜਾਬ ਭਵਨ ਘਰੇ ਬੈਠੇ, ਉਹਦਾ ਕੀ ਅਰਥ ਆ? ਮੈਂ ਤਾਂ ਹੀ ਗਵਰਨਰ ਸਾਹਿਬ ਨੂੰ ਚਿੱਠੀ ਲਿਖੀ ਆ ਵੀ ਤੁਸੀਂ ਇੰਟਰਵੀਨ ਕਰੋ, ਇਹ ਨਹੀਂ ਤਾਂ ਪੰਜਾਬ ਉੱਜੜਿਆ ਪਿਆ, ਬੇਮੌਸਮੀ ਬਾਰਿਸ਼ ਨੇ ਪਹਿਲਾਂ ਤਾਂ ਝੋਨਾ ਖਰਾਬ ਕਰਿਆ ਪਿਆ, ਮੰਡੀਆਂ 'ਚ ਕੋਈ ਚੱਕਣ ਵਾਸਤੇ ਤਿਆਰ ਨਹੀਂ, ਉਧਰ ਪੰਚਾਇਤ ਦੀਆਂ ਚੋਣਾਂ 'ਚ ਲੋਕਾਂ ਨੂੰ ਪਾਤਾ। ਮਤਲਬ ਲੋਕਾਂ ਦੀ ਇਸ ਤਰਸਮਈ ਹਾਲਤ ਤੇ ਅੱਜ ਦੁੱਖ ਆ ਰਿਹਾ। ਔਰ ਮੈਂ ਤਾਂ ਇਹ ਵੀ ਕਿਹਾ, ਮੁੱਖ ਮੰਤਰੀ ਸਾਹਿਬ ਨੂੰ ਵੀ ਚਿੱਠੀ ਲਿਖੀ ਆ ਵੀ ਤੁਸੀਂ ਜੇ ਆਪ ਜਾਣ ਤੋਂ ਸੰਗ ਲੱਗਦੀ ਆ, ਤੁਸੀਂ ਆਲ ਪਾਰਟੀ ਡੈਲੀਗੇਸ਼ਨ ਹੀ ਲੈ ਜਾਓ। ਸਮੁੱਚੇ ਪੰਜਾਬੀਆਂ ਦੀ ਇੱਕ ਜੁੜਤਾ, ਇੱਕ ਮੁੱਠਤਾ ਦਿਖਾਓ ਦਿੱਲੀ ਦੇ ਸਾਹਮਣੇ। ਤੁਸੀਂ ਕਹਿੰਦੇ ਹੋ ਆਰਡੀਐਫ ਨਹੀਂ ਦਿੰਦੇ, ਤੁਸੀਂ ਕਹਿੰਦੇ ਹੋ ਸਾਡੇ ਫੰਡ ਨਹੀਂ ਦੇ ਰਹੇ ਐਜੂਕੇਸ਼ਨ ਦੇ, ਹੈਲਥ ਦੇ, ਤੇ ਚਲੋ ਪੰਜਾਬ ਇਕੱਠਾ ਹੋ ਕੇ ਲੈ ਕੇ ਬੈਠੋ ਦਿੱਲੀ ਦੇ, ਪਾਈਏ ਰੌਲਾ ਪਾਈਏ। ਮਤਲਬ ਜੇ ਹੁਣ ਤੁਸੀਂ ਰੌਲੇ ਨਹੀਂ ਪਾਓਗੇ, ਜਾਓਗੇ ਨਹੀਂ, ਉਹਨਾਂ ਨੂੰ ਕੀ ਤਕਲੀਫ ਆ? ਫਿਰ ਉਹ ਤਾਂ ਬੈਠੇ ਚੁੱਪ ਕਰਕੇ ਕਰੀ ਜਾ ਰਹੇ ਨੇ।
ਤੁਹਾਡੇ Sukhbir Badal ਬਿਆਨ ਦੇ ਰਹੇ ਨੇ, ਕਹਿੰਦੇ ਕਿ ਚੰਦੂਮਾਜਰਾ ਸਾਹਿਬ ਯਾਰੀਆਂ ਪੁਗਾ ਰਹੇ ਨੇ, ਭਾਜਪਾ ਨਾਲ ਮੀਟਿੰਗਾਂ ਕਰ ਰਹੇ ਨੇ, ਜੰਮੂ ਦੀ ਫੋਟੋ ਲਗਾਤਾਰ ਵਾਇਰਲ ਹੋ ਰਹੀ ਹੈ।
ਉਹ ਯਾਰ, ਜੰਮੂ ਦੀ ਤਾਂ ਮੈਂ ਪਹਿਲੇ ਦੱਸ ਚੁੱਕਿਆ ਵੀ ਉਹ ਤਾਂ ਨਿੱਜੀ ਸੀ, ਸਕੂਲ ਦੇ ਫੰਕਸ਼ਨ 'ਚ ਗਏ ਸੀ, ਕਿਸੇ ਚੋਣ ਰੈਲੀ 'ਚ ਨਹੀਂ ਗਏ, ਚੋਣ ਮੀਟਿੰਗ 'ਚ ਨਹੀਂ ਗਏ। ਜੇ ਕਿਸੇ ਦੇ ਘਰੇ ਅਸੀਂ ਚਾਹ ਪੀਣ ਚਲੇ ਗਏ, ਉਹ ਬੰਦਾ ਆਜ਼ਾਦ ਤੌਰ ਤੇ ਖੜਾ ਸੀ, ਬੈਠ ਗਿਆ ਤੇ ਉੱਥੇ ਸਾਰਾ ਸਿੱਖ ਭਾਈਚਾਰਾ ਇਕੱਠਾ ਹੋਇਆ। ਹੁਣ ਜੇ ਤੁਸੀਂ ਉਹ ਦੱਸ ਦਿਓ, ਜੇ ਸਿੱਖ ਭਾਈਚਾਰਾ ਇਕੱਠਾ ਹੋ ਜੇ, ਅਸੀਂ ਕਹਿੰਦੇ ਮਾੜੀ ਗੱਲ ਆ ਇਹ? ਹਰ ਸਿੱਖ ਨੂੰ ਖੁਸ਼ੀ ਹੋਏਗੀ। ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਪਤਾ ਨਹੀਂ ਕਿਉਂ ਨਹੀਂ ਖੁਸ਼ੀ ਹੋ ਰਹੀ, ਉਹਨਾਂ ਨੂੰ ਪਤਾ ਨਹੀਂ ਕਿਉਂ ਤਕਲੀਫ ਆ। ਜੇ ਜੰਮੂ ਦੇ ਸਿੱਖ ਇੱਕ ਥਾਂ ਤੇ ਇਕੱਠੇ ਹੋ ਗਏ ਔਰ ਉਸ ਉਮੀਦਵਾਰ ਦੇ ਵਿਰੁੱਧ ਹੋ ਗਏ ਜਿਹੜਾ ਸਿੱਖਾਂ ਬਾਰੇ ਅਪਸ਼ਬਦ ਬੋਲਦਾ ਸੀ, ਤੇ ਫਿਰ ਇਹਨਾਂ ਨੂੰ ਕਿਉਂ ਤਕਲੀਫ ਆ? ਪਤਾ ਨਹੀਂ ਕਿਉਂ ਦਰਦ ਹੋ ਰਿਹਾ। ਸਿਰਫ ਮਤਲਬ ਇੱਕ ਹੋਰ ਕੋਈ ਉਹਨਾਂ ਨੂੰ ਬੁਲਾ ਨਹੀਂ ਰਿਹਾ। ਤੇ ਜੇ ਸਾਨੂੰ ਕਿਸੇ ਨੇ ਉੱਥੇ ਸਤਿਕਾਰ ਨਾਲ ਚਾਹ ਪਿਲਾਤੀ ਤੇ ਪਿੱਛੇ ਉਹਦੇ ਪੋਸਟਰ ਲੱਗਿਆ ਸੀ। ਹੁਣ ਇੱਕ ਵਾਰੀ ਕੈਪਟਨ ਅਮਰਿੰਦਰ ਸਿੰਘ ਜਦੋਂ ਮੁੱਖ ਮੰਤਰੀ ਸੀ ਬਣੇ, ਬਾਹਰ ਗਏ ਸੀ ਕੈਨੇਡਾ, ਪਤਾ ਨਹੀਂ ਅਮਰੀਕਾ, ਤੇ ਪਿੱਛੇ ਖਾਲਸਾ ਜਿੰਦਾਬਾਦ ਲੱਗਿਆ ਹੋਇਆ ਸੀ। ਹੁਣ ਉਹ ਖਾਲਿਸਤਾਨੀ ਥੋੜ੍ਹਾ ਬਣ ਗਏ ਸੀ। ਸੋ ਇਸ ਕਰਕੇ ਇਸ ਤਰ੍ਹਾਂ ਦੀਆਂ ਮਤਲਬ ਜਿਹੜੇ ਕੋਈ ਇਸ਼ੂ ਹੈ ਨਹੀਂ, ਉਹਨਾਂ ਇਸ਼ੂ ਨੂੰ ਮਤਲਬ ਮੀਡੀਆ 'ਚ ਬਿਨਾਂ ਮਤਲਬ ਤੋਂ ਤੋਰਨਾ। ਜਾਂ ਕਹਿੰਦੇ ਜੀ ਸਟਾਰ ਪ੍ਰਚਾਰਕ ਬਣ ਗਏ ਬੀਜੇਪੀ ਦੇ। ਮੈਨੂੰ ਕੋਈ ਜੇ ਪੁੱਛਣ ਲੱਗੇ, ਕਹਿੰਦੇ ਆਪਾਂ ਬੀਜੇਪੀ ਜੁਆਇਨ ਕਰ ਲਈ ਵੀ ਸਟਾਰ ਪ੍ਰਚਾਰਕ ਬਣਾਤੇ, ਦੱਸੋ।
ਅੱਛਾ, ਲਾਸਟ ਸਵਾਲ ਹੈ ਜੀ।
ਪਤਾ ਵੀ ਸਟਾਰ ਪ੍ਰਚਾਰਕ ਕੌਣ ਹੁੰਦਾ।
ਤੁਹਾਡੇ ਧੜੇ ਦੇ ਬੀਬੀ ਜਗੀਰ ਕੌਰ ਨੂੰ ਤਲਬ ਕੀਤਾ ਹੈ ਅਕਾਲ ਤਖਤ ਸਾਹਿਬ ਤੇ, ਕਿ ਨੋਟਿਸ ਭੇਜਿਆ ਕਿ ਤੁਸੀਂ ਪੇਸ਼ ਹੋ। ਪਹਿਲਾਂ ਵੀ ਪੇਸ਼ ਹੋਏ ਹੋ ਤੁਸੀਂ ਵੀ, ਬੀਬੀ ਜਗੀਰ ਕੌਰ ਵੀ ਤੁਹਾਡੇ ਜਿਹੜੇ ਉਸ ਸਮੇਂ ਦੇ ਕੈਬਨਿਟ ਮੰਤਰੀ ਸੀ। ਤਾਂ ਇਸ ਜਿਹੜੇ ਪੇਸ਼ ਹੋਣ ਵਾਸਤੇ ਜਿਹੜਾ ਹੁਣ ਮਾਮਲਾ ਚੁੱਕਿਆ ਅਕਾਲ ਤਖਤ ਸਾਹਿਬ ਨੇ, ਉਹ ਵਾਜਿਬ ਲੱਗਦਾ ਹੈ ਜਾਂ ਕਿਤੇ ਨਾ ਕਿਤੇ ਅਦਾਲਤਾਂ ਦੇ ਵਿੱਚ ਇਹ ਜਿਹੜੇ ਕੇਸ ਚੱਲਣੇ ਚਾਹੀਦੇ?
ਦੇਖੋ, ਵੈਸੇ ਤਾਂ ਸਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਅਸੀਂ ਸਰਵਉੱਚ ਮੰਨਦੇ ਹਾਂ, ਸਤਿਕਾਰ ਕਰਦੇ ਹਾਂ, ਪਰ ਖਾਸ ਤੌਰ ਤੇ ਜਿਹੜਾ ਬੀਬੀ ਜੀ ਦਾ ਮਾਮਲਾ ਨਾ, ਇਹ ਇੱਕ ਨਿੱਜੀ ਮਾਮਲਾ ਹੋ ਗਿਆ। ਨਾਲੇ ਬੀਬੀ ਜੀ ਦਾ ਜਿਹੜਾ ਕੁੜੀ ਦਾ ਦੋਸ਼ ਨਾਲ, ਉਹ ਤਾਂ ਅਦਾਲਤ ਨੇ ਬਰੀ ਕੀਤਾ ਹੋਇਆ ਉਹਨਾਂ ਨੂੰ, ਉਹ ਤੋਂ ਬਾਅਦ ਪ੍ਰਧਾਨ ਬਣੇ ਰਹੇ ਨੇ। ਜਿਹੜੇ ਹੁਣ ਦੋਸ਼ ਲਾ ਰਹੇ ਨੇ, ਇਹ ਮਤਲਬ ਜਦੋਂ ਪ੍ਰਧਾਨ ਬਣਿਆ ਉਦੋਂ ਇਹਨਾਂ ਨੇ ਬਣਾਏ, ਉਦੋਂ ਨਹੀਂ ਸੀ। ਮਤਲਬ ਇਹ ਗੱਲਾਂ ਅੱਜ ਇਹ ਲੱਗ ਰਹੀਆਂ ਨੇ ਵੀ ਕੇਵਲ ਨਿੱਜੀ ਨੇ, ਕੇਵਲ ਕੀੜ ਕੱਢਣ ਲਈ ਨੇ, ਕੇਵਲ ਸ੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਸ਼ਕਤੀ ਆ, ਉਹਨੂੰ ਮਤਲਬ ਕਿਸੇ ਨਾ ਕਿਸੇ ਤਰ੍ਹਾਂ ਕਿਸੇ ਇੱਕ ਧੜਾ ਇੱਕ ਵਿਅਕਤੀ ਦੇ ਤੌਰ ਤੇ ਵਰਤਣ ਦੀ ਯਤਨ ਕਰ ਰਿਹਾ। ਉਹ ਜਥੇਦਾਰ ਸਾਹਿਬਾਨਾਂ ਨੂੰ ਉਸ ਪਾਸੇ ਜਾਣ ਤੋਂ ਰੋਕਣ ਦੀ ਲੋੜ ਆ, ਕਿਉਂਕਿ ਇਹ ਪ੍ਰਭਾਵ ਨਹੀਂ ਜਾਣਾ ਚਾਹੀਦਾ। ਹਰ ਪੰਥ ਦਰਦੀ ਪੰਥ ਹਿਤੈਸ਼ੀ ਚਾਹੁੰਦਾ ਕਿ ਸ੍ਰੀ ਅਕਾਲ ਤਖਤ ਸਾਹਿਬ ਪੰਥ ਦਾ, ਕਿਸੇ ਇੱਕ ਧੜੇ ਦਾ, ਇੱਕ ਵਿਅਕਤੀ ਦਾ ਨਹੀਂ। ਔਰ ਸ੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਸੋਚ ਆ ਨਿਰਪੱਖ ਸਮੁੱਚੇ ਪੰਥ ਲਈ, ਔਰ ਖਾਸ ਤੌਰ ਤੇ ਜਿਹੜਾ ਇਹ ਮਾਮਲਾ ਆਇਆ, ਇਸ ਮਾਮਲੇ ਦੇ ਵਿੱਚ ਜਿਹੜੇ ਵਿਵਾਦ ਉੱਠੇ ਨੇ ਉਹ ਮੰਦਭਾਗੇ ਨੇ, ਉਹ ਐਸੇ ਹਾਲਾਤ ਨਹੀਂ ਹੋਣ ਦੇਣੇ ਚਾਹੀਦੇ। ਮੈਂ ਉੱਥੇ ਤਾਂ ਜਿਹੜੇ ਪੰਥਕ ਮਾਮਲੇ ਨੇ ਉਹੀ ਬਹੁਤ ਨੇ, ਉਹਨਾਂ ਦਾ ਹੀ ਨਿਬੇੜਾ ਕਰ ਲੈਣ ਪਹਿਲਾਂ, ਪਹਿਲਾਂ ਉਹਨਾਂ ਦਾ ਨਿਪਟਾਰਾ ਕਰ ਲੈਣ।
ਅੱਛਾ, ਲਾਸਟ ਸਵਾਲ ਹੈ ਚੰਦੂਮਾਜਰਾ ਸਾਹਿਬ, ਲਾਸਟ ਸਵਾਲ, ਤੁਸੀਂ ਵੀ ਜਾਣਾ ਅੱਗੇ, ਲੇਟ ਹੋ ਜਾਓਗੇ। ਸੁਖਬੀਰ ਬਾਦਲ ਨੂੰ ਪ੍ਰਧਾਨਗੀ ਤੋਂ ਪਿੱਛੇ ਹਟਾਉਣ ਵਾਸਤੇ ਤੁਹਾਡੀ ਮੁੱਖ ਮੰਗ ਸੀ ਬਾਗੀ ਧੜੇ ਦੇ ਕਿ ਅਸੀਂ ਤਾਂ ਕਰਕੇ ਅਕਾਲੀ ਦਲ ਦੇ ਵਿੱਚ ਰਹਾਂਗੇ, ਅੱਗੇ ਲੈ ਕੇ ਜਾਵਾਂਗੇ, ਕਿਉਂਕਿ ਕਮਜ਼ੋਰ ਹੁੰਦਾ ਜਾ ਰਿਹਾ ਹੈ। ਅਗਰ ਸੁਖਬੀਰ ਬਾਦਲ ਪਿੱਛੇ ਹਟਦੇ ਨੇ ਅਕਾਲੀ ਦਲ ਦੇ ਪ੍ਰਧਾਨਗੀ ਤੋਂ, ਤਾਂ ਫਿਰ ਮੁੜ ਤੋਂ ਘਰ ਵਾਪਸੀ ਤੇ ਇਕੱਠੇ ਹੋਣ ਦਾ ਇਰਾਦਾ ਹੈ ਤੁਹਾਡਾ?
ਘਰ ਵਾਪਸੀ ਦਾ ਤਾਂ ਹੋਵੇ, ਅਸੀਂ ਕਿਤੇ ਗਏ ਨਹੀਂ। ਸਾਡੀ ਤਾਂ ਗੱਲ ਇਹ ਹੈ, ਜਾਂ ਨਾਲੇ ਸਾਡੀ ਨਹੀਂ ਇਹ, ਜਿਹੜੀ ਅਸੀਂ ਗੱਲ ਕਹਿੰਦੇ ਸੀ ਉਹੀ ਸਮੁੱਚਾ ਪੰਥ, ਉਹੀ ਸਮੁੱਚਾ ਪੰਜਾਬ ਕਹਿੰਦਾ ਸੀ, ਉਹੀ ਜਥੇਦਾਰ ਸਾਹਿਬਾਨਾਂ ਨੇ ਕਹਿਤਾ। ਪੰਜ ਸਿੰਘ ਸਾਹਿਬਾਨਾਂ ਨੇ, ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਖੜ ਕੇ ਮਤਲਬ ਜਨਤਕ ਤੌਰ ਤੇ ਕਿਹਾ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਜਿਹੜੇ ਪਿਛਲੇ ਸਮੇਂ ਵਿੱਚ ਉਹਨਾਂ ਦੀ ਅਗਵਾਈ 'ਚ ਲਏ ਫੈਸਲੇ ਆ, ਉਹਨਾਂ ਨੇ ਪੰਥ ਨੂੰ ਢਾਹ ਲਾਈ ਆ, ਪੰਥ ਨੂੰ ਕਮਜ਼ੋਰ ਕੀਤਾ ਔਰ ਅਕਾਲੀ ਦਲ ਉਹਦੇ ਨਾਲ ਪਤਲਾ ਪਿਆ। ਇਹ ਫਿਰ ਸਾਡਾ ਤਾਂ ਨਹੀਂ ਗੱਲਾਂ ਦਾ ਹੋਇਆ, ਇਹ ਤਾਂ ਜਥੇਦਾਰ ਸਾਹਿਬਾਨਾਂ ਨੇ ਵੀ ਮੋਹਰ ਲਾ ਦਿੱਤੀ ਉਸ ਗੱਲ ਤੇ। ਸੋ ਇਸ ਲਈ ਇਹ ਸਮਝ ਲੈਣਾ ਚਾਹੀਦਾ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਵੀ ਜਿਹੜਾ ਪੰਥ ਚਾਹੁੰਦਾ, ਜਥੇਦਾਰ ਸਾਹਿਬਾਨ ਚਾਹੁੰਦੇ ਨੇ, ਜਿਸ ਕਰਕੇ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ, ਉਹਨਾਂ ਨੂੰ ਹੁਣ ਮੰਨ ਲੈਣਾ ਚਾਹੀਦਾ ਵੀ ਉਹ ਕੁਝ ਸਮਾਂ ਪਰੇ ਹੋ ਜਾਣ, ਅਕਾਲੀ ਦਲ ਵੀ ਬਚ ਜੇ, ਪੰਥ ਚੜ੍ਹਦੀ ਕਲਾ 'ਚ ਹੋ ਜੇ। ਕੋਈ ਹੋਰ ਜਿਵੇਂ ਅੰਮ੍ਰਿਤਪਾਲ ਉਹਨਾਂ ਨੂੰ ਹੁਣ ਨਵੀਂ ਪਾਰਟੀ ਦੀ ਗੱਲ ਕਰ ਰਹੇ ਆ, ਮਤਲਬ ਸਾਰਾ ਪੰਥ ਇੱਕ ਥਾਂ ਤੇ ਬਣ ਕੇ ਪੰਥਕ ਧਿਰ ਨਿਰੋਲ ਮਜ਼ਬੂਤ ਹੋ ਜੇ ਤਾਂ ਪੰਜਾਬ ਰੁਲੇ ਨਾ, ਪੰਜਾਬ ਜੋ ਹੁਣ ਬਰਬਾਦੀ ਤਬਾਹੀ ਹੋ ਰਹੀ ਹੈ ਨਾ ਹੋਵੇ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖੋ ਕਿ ਸਨ ਪ੍ਰੇਮ ਸਿੰਘ ਚੰਦੂਮਾਜਰਾ, ਜਿਨ੍ਹਾਂ ਨੇ ਇਹ ਮੁੱਦਿਆਂ ਨੂੰ ਲੈ ਕੇ ਕਾਨਫਰੰਸ ਵੀ ਕੀਤੀ ਗਈ ਸੀ ਤੇ ਨਾਲ ਦੀ ਨਾਲ ਪੰਜਾਬ ਸਰਕਾਰ ਤੇ ਵੀ ਕਈ ਸਵਾਲ ਚੁੱਕੇ ਨੇ। ਥੋੜ੍ਹਾ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ।